88 ਵਾਲਾ ਹੈਗਾ ਸੀ ਤੇ ਆਹ ਅੱਗੇ ਇਸ ਤੋਂ ਸਾਲ ਪਹਿਲਾਂ ਆਇਆ, ਇੱਕ ਸਾਲ ਹੀ ਫਸਲ ਹੋਇਆ ਹੈ। ਤੇ ਨੁਕਸਾਨ ਤਾਂ ਹੈ ਬਹੁਤ ਜ਼ਿਆਦਾ। ਪਾਣੀ ਤਾਂ ਬਹੁਤ ਲੰਘ ਚੁੱਕਾ ਹੈ, ਪਰ ਲੰਘਾਉਂਦੇ ਆਸਤੇ ਆਸਤੇ ਪਏ ਨੇ ਤੇ ਨੁਕਸਾਨ ਤਾਂ ਹੁਣ ਜਿਹੜਾ ਹੋਣਾ ਸੀ ਉਹ ਹੋ ਗਿਆ।
ਇਹ ਪਾਣੀ, ਹਾਂਜੀ।
ਜਿਹੜੇ ਬੰਨ ਆ ਹੁਣ ਖਾਰਾਂ ਪਈ ਜਾਂਦੀਆਂ ਨੇ, ਇਹਨਾਂ ਦੇ ਨਾਲ ਟੋਏ ਨੇ, ਇਹਨਾਂ ਨੂੰ ਕੋਈ ਸਰਕਾਰ ਸੰਭਾਲਦੀ ਨਹੀਂ। ਇਹਨੂੰ ਸੰਭਾਲਣ ਕਾ ਟੋਏ ਨਾ ਪੂਰ ਦੇਣ, ਬੰਦ ਕਰਾਣ, ਨਾਲ ਗੱਟੇ ਲਾਣ, ਇਹ ਬੰਨ ਖੜਦਾ ਹੀ ਨਹੀਂ। ਉਹ ਪਿੱਛੇ ਅਸੀਂ ਗੱਟੇ ਲਾਏ ਸੀ, ਆਪਣੇ ਸੇਮ ਵਾਲਿਆਂ ਨੇ ਲਵਾਇਆ ਸੀ, ਉੱਥੋਂ ਬੰਨ ਯਰੀ ਵੀ ਨਹੀਂ ਖੜਿਆ। ਚਾਰ ਪੰਜ ਪੰਜ ਗੱਟਿਆਂ ਦੀ
ਇਹ ਇੱਥੋਂ ਰੇਤੇ ਦੀ ਵੀ ਨਿਕਾਸੀ ਹੁੰਦੀ ਹੈ, ਉਹਨਾਂ ਨੇ ਕਿਤਾ ਨਹੀਂ ਕੀਤੇ ਹੋਏ?
ਨਹੀਂ ਜੀ, ਰੇਤੇ ਦੀ ਇੱਥੇ ਨਿਕਾਸੀ ਕੋਈ ਨਹੀਂ ਹੈ।
ਦਰਿਆ ਖੱਡੇ ਮਾਰਦਾ।
ਦਰਿਆ ਜਦੋਂ ਇੱਕੇ ਥਾਂ ਚੱਲ ਪਏ ਨਾ, ਜਿੱਥੇ ਢਾਹ ਲਾ ਲਵੇ, ਉੱਥੋਂ ਲਾਈ ਤੁਰਿਆ ਜਾਂਦਾ ਹੈ। ਤੇ ਜੇ ਨਾ ਲਾਵੇ ਤੇ ਉਹਦੀ ਮੌਜ ਹੈ, ਜੇ ਲਾ ਦੇਵੇ ਤੇ ਕੰਮ ਗਿਆ ਉਹ। ਇਹ ਹੁਣ ਢਾਹ ਤੇਰਾ ਢਾਹ ਲੱਗੀ ਖੜੀ ਇੱਥੇ। ਆਹ ਜਿਹੜਾ ਪਾਣੀ ਹੈ, ਘੱਟ ਤੋਂ ਘੱਟ ਤੇ 20 ਫੁੱਟ ਡੂੰਘਾ ਹੈ। ਇੱਥੇ ਪੈਰ ਵੀ ਨਹੀਂ ਲੱਗਣੇ ਬੰਦੇ ਦੇ।
ਜਿਸ ਬੰਦੇ ਦੀ 20 ਫੁੱਟ ਜ਼ਮੀਨ 20 ਫੁੱਟ ਡੂੰਘੀ ਹੋ ਜਾਂਦੀ ਹੈ, ਉਸ ਵਿਚਾਰੇ ਦੀ ਫਸਲ ਤਾਂ ਡੁੱਬ ਗਈ, ਉਹਦੇ ਕੋਲ ਪੈਸਾ ਤਾਂ ਹੈ ਨਹੀਂ। ਜੇ ਪੈਸਾ ਹੋਵੇਗਾ ਤਾਂ ਤਾਂ ਹੀ ਉਸ ਜ਼ਮੀਨ ਨੂੰ ਪੱਧਰ ਕਰਕੇ ਕਰੇਗਾ। ਜੇ ਦੂਸਰੇ ਦੀ ਜ਼ਮੀਨ ਚਲੀ ਗਈ ਤਾਂ ਉਹਨੇ ਆਪਾਂ ਨੂੰ ਚੱਕਣ ਵੀ ਨਹੀਂ ਦੇਣੀ ਜ਼ਮੀਨ। ਜੇ ਚੱਕੇਗੀ ਤਾਂ ਆ ਕੇ ਸਰਕਾਰ ਚੱਕੇਗੀ, ਉਹ ਕਹਿਣਗੇ ਵੀ ਚੱਲ ਅਸੀਂ ਚੱਕਣੇ, ਤੁਹਾਨੂੰ ਕਰ ਦੇਣੇ ਨੀਵੀਂ। ਜਿਹਦੀ ਉੱਚੀ ਉਹਦੀ ਤੇ ਚੱਕੀਗੀ, ਜਿਹੜੀ ਨੀਵੀਂ ਉਹ ਖੱਡਾ ਕਿੱਥੋਂ ਲਿਆ ਕੇ ਪੂਰੇਗਾ? ਬਸ ਇਸ ਤਰ੍ਹਾਂ ਇਹ ਦਰਿਆ ਤੇ ਇਹਦੇ ਅੱਗੇ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਨੇ। ਇਹ ਤਾਂ ਖੱਡੇ ਕਿੱਥੇ ਮਰਜ਼ੀ ਮਾਰ ਸਕਦਾ, ਕਿੰਨੇ ਮਰਜ਼ੀ ਮਾਰ ਸਕਦਾ ਖੱਡੇ। ਜਦੋਂ ਇੱਕ ਜਗ੍ਹਾ ਤੇ ਮਿੱਟੀ ਚੱਕਣੀ ਸ਼ੁਰੂ ਕਰਤੀ, ਖੱਡੇ ਲਾਣੇ ਸ਼ੁਰੂ ਕਰਤੇ, ਉੱਥੇ ਤਾਂ 20-20, 30-30 ਫੁੱਟ ਡੂੰਘੇ ਹੋ ਜਾਣ, ਦੂਜੀ ਥਾਂ 10-10, 20-20 ਫੁੱਟ ਤੱਕ ਟਿੱਬੇ ਲੱਗ ਜਾਂਦੇ ਨੇ। ਤੇ ਇਸ ਕਰਕੇ ਬੰਨਾਂ ਨੂੰ ਫਿਰ ਜਦੋਂ
ਇੱਥੇ ਦਰਿਆ ਦਾ ਜਿਹੜਾ ਅਸਲ ਵਹਾਅ ਹੈ, ਉਹ ਇੱਥੋਂ ਕਿੱਥੇ ਸੀਗਾ ਇਸ ਤੋਂ ਪਹਿਲਾਂ?
ਇਹ ਅਸਲ ਵਹਾਅ ਉਹ ਜਿੱਥੇ ਸ਼ਪੈਦੇ ਖੜੇ ਤੇ ਉਹ ਖੜੇ ਡੱਬ ਕੱਖ ਜੇ ਖੜੇ, ਹਾਂਜੀ। ਉੱਥੇ ਉਹ ਸ਼ਪੈਦਿਆਂ ਦੀ ਲਾਈਨ
ਤੇ ਵਹਾਅ ਇੱਧਰ ਆ ਗਏ ਨੇ, ਰਸਤਾ ਇੱਧਰ ਲੈ ਆਂਦਾ ਹੁਣ, ਹੈਂ?
ਇਹ ਤਾਂ ਫਿਰ ਜੀ ਤੋੜ ਪਾਣੀ ਇੱਥੋਂ ਤਾਂ ਘੱਟੋ ਘੱਟ 20 ਕਿਲੋ ਕਿ 30 ਕਿਲੋਮੀਟਰ, 50 ਕਿਲੋਮੀਟਰ ਤੱਕ ਪਾਣੀ ਹੈਗਾ, ਕੋਈ ਨੇੜੇ ਤੱਕ ਇੱਥੇ ਨਹੀਂ ਹੈਗਾ। ਪਹਿਲਾਂ
ਜੀ।
ਇਹ ਦਰਿਆ ਦਾ ਵਾਇਆ ਤਾਂ ਪਹਿਲਾਂ ਸ਼ੁਰੂ ਤੋਂ ਇੱਥੋਂ ਤੱਕ ਹੀ ਹੈਗਾ ਸੀ, ਉਹ ਸ਼ਪੈਦਿਆਂ ਤੱਕ, ਤੋੜ ਤੱਕ।
ਜੀ।
ਇਹ ਫਿਰ ਲੋਕਾਂ ਦੇ ਜਿਵੇਂ ਜ਼ਮੀਨਾਂ ਨਾ ਹੈਗੀਆਂ ਨੇ, ਉਹਨਾਂ ਨੇ ਮਾਲਕੀ ਜ਼ਮੀਨ ਹੈ ਜੋ ਵੀ, ਉਹਨਾਂ ਨੇ ਫਸਲਾਂ ਗੱਡੀਆਂ ਹੋਈਆਂ ਸੀ। ਦਰਿਆ ਤਾਂ ਫਿਰ ਉਹ ਜਿਹੜਾ ਰੁੱਖ ਖੜਾ ਤੇ ਉਹ ਪਾਰ ਜਿਹੜਾ ਘਾਹ ਜਿਹਾ ਖੜਾ, ਉੱਥੋਂ ਤੱਕ ਛੱਡਿਆ ਹੋਇਆ ਬਸ। ਤੇ ਉਰੇ ਵਾਲੀਆਂ ਤਾਂ ਸਾਰੀਆਂ ਫਸਲਾਂ ਲੋਕਾਂ ਦੇ ਬੀਜੀਆਂ ਹੋਈਆਂ ਸੀ।
ਜੀ, ਤੁਸੀਂ ਕੀ ਕਹਿੰਦੇ ਸੀ ਜੀ?
ਅਸੀਂ ਇਹ ਕਹਿੰਦੇ ਜੀ, ਜਿਹੜਾ ਇਹ ਦਰਿਆ ਹੈ ਨਾ, ਜਿਹੜਾ ਪੁਰਾਣਾ ਨਕਸ਼ਾ ਪੱਟ ਕੇ ਜਿੱਥੇ ਦਰਿਆ ਬੁੱਡਦੀ ਹੈ, ਦਰਿਆ ਪਹਿਲੇ ਚੱਲਦੇ ਸੀ, ਓਨੀ ਜਗ੍ਹਾ ਛੱਡਣਗੇ ਤੇ ਫਾਇਦਾ ਕਰਾਂਗੇ, ਨਹੀਂ ਤੇ ਸਾਡਾ ਨੁਕਸਾਨ ਹੀ ਨੁਕਸਾਨ ਹੈ।
ਜਿਹੜੀ ਪੁਰਾਣਾ ਨਕਸ਼ਾ ਲਵਣ, ਵੇਖਣ ਵੀ ਇੱਥੇ ਦਰਿਆ ਵਿੱਚ ਚੱਲਦਾ ਰਿਹਾ ਹੈ, ਉਹ ਥਾਂ 3 ਕਿੱਲੇ ਹੈ, 4 ਕਿੱਲੇ ਹੈ, ਛੱਡਣ। ਛੱਡਣਗੇ ਤਾਂ ਫਾਇਦਾ ਪਾਣਗੇ, ਨਹੀਂ ਤਾਂ ਸਾਡਾ ਇਹੋ ਹਾਲ ਰਹਿਣਾ। 23 ਵਿੱਚ ਵੀ ਇਹੋ, 25 ਵਿੱਚ ਵੀ ਹੁਣ ਆਇਆ ਕਰੇ ਉਹ, ਤੇ 88 ਵਿੱਚ ਤਾਂ ਮੁੜ ਕੋਈ ਸੁਰ ਦੋਰੀ ਕੋਈ ਨਹੀਂ ਸੀ। ਉਦੋਂ ਇੰਨੇ ਕਬਜ਼ੇ ਕੋਈ ਨਹੀਂ ਆਏ ਇੱਥੇ, ਪੱਕੀਆਂ ਕੋਈ ਨਹੀਂ ਆਈਆਂ, ਕੱਚੀਆਂ ਆਈਆਂ। ਲੋਕਾਂ ਨੇ ਹੁਣ ਪੱਕੀਆਂ ਕਰਾ ਲਈਆਂ ਨੇ, ਪਟਵਾਰੀ ਖਾ ਲਏ, ਤਹਿਸੀਲਦਾਰ ਖਾ ਲਏ, ਉਹਨਾਂ ਪੈਸੇ ਖਾ ਤੇ ਚੱਲ ਬਈ, ਫਲਾਣਾ ਸਿਆਂ ਤੇਰੇ ਨਾਲ ਇੰਨੇ ਕਿੱਲੇ ਲੱਗ ਗਈ, ਫਲਾਣਾ ਸਿਆਂ ਤੇਰੇ ਨਾਲ ਇੰਨੇ ਕਿੱਲੇ ਲੱਗ ਗਈ। ਹੁਣ ਮਾਰ ਤਾਂ ਪਈ ਖੜੀ ਸਾਰੀ ਜਨਤਾ ਨੂੰ। ਕੀ ਕੀਤਾ ਜਾਵੇ ਹੁਣ? ਹੁਣ ਇਸ ਦਰਿਆਵਾਂ 'ਚ ਰਹਿੰਦੇ ਹਾਂ, ਸਾਨੂੰ ਪਤਾ ਹੈ। ਹੁਣ ਇਸ ਟਾਈਮ ਇੱਕ ਮਿਸਾਲ ਹੈ, ਜਿਹੜੇ ਜਿਨ੍ਹਾਂ ਨੇ ਵੀਰਾਂ ਨੇ ਬਣਾ ਲਏ, ਕਿਰਾਏ ਮਾਰ ਦਿੱਤੇ, ਇੱਕੋ ਜਿਹੀ ਜ਼ਮੀਨਾਂ ਕਰ ਲਈਆਂ। ਜਿਵੇਂ ਆਹ ਪੱਕੀ ਨਹਿਰ ਤਾਂ ਜਦ ਆਪਣੀ ਚੌੜੀ ਹੈ, ਇਹ ਪੱਕੀ ਨਹਿਰ ਚੌੜੀ ਤੋਂ ਹੀ ਘੱਟ ਹੈ ਦਰਿਆ ਵਾਲੀ ਥਾਂ। ਤੇ ਕਿੱਥੇ 3-4 ਕਿੱਲਿਆਂ ਚੱਲਦਾ ਸੀ, ਉੱਥੇ ਹੁਣ ਇੱਕ ਕਨਾਲ ਵਿੱਚ ਕੀ ਕਰੇਗਾ? ਪਾਣੀ ਤੇ ਫੈਲਣਾ ਫੈਲਣਾ। ਇੱਕ ਆਹ ਪੁਲ ਜਿਹੜੀ ਹੈ, ਇਹਦੇ ਤਿੰਨਾਂ ਵਾਰੀ ਲੈਵਲ ਨੂਰ ਸ਼ਾਹ ਤੋਂ ਕਰਕੇ ਇੱਥੇ ਠੱਲਿਆ। ਮੈਂ ਆਪ ਮਿਸਤਰੀਆਂ ਦਾ ਕੰਮ ਕਰਦਾ ਰਿਹਾ। ਬੁਰਜੀ ਲਾਤੀ ਉੱਚੀ, ਵੀ ਇੰਨਾ ਲੈਵਲ ਇਹਦੇ ਉੱਚਾ ਹੈ। ਰੱਬ ਜਾਣੇ ਪਿਆ ਕਈ ਵੱਟੀ ਗੁਲੀ ਹੈ, ਇਹ ਪੁਲ ਨੂੰ ਥੱਲੇ ਠੋਕ ਦਿੱਤਾ ਨੇ ਜ਼ਮੀਨ ਦੇ ਬਰਾਬਰ। ਮੈਂ ਆਪ ਮਿਸਤਰੀਆਂ ਦਾ ਕੰਮ ਕਰਦਾ ਰਿਹਾ ਇਸ ਪੁਲ ਤੇ। ਨੂਰ ਸ਼ਾਹ ਵੀ ਕੀਤਾ ਹੈ, ਇੱਥੇ ਵੀ ਕੀਤਾ ਹੈ। ਤੇ ਵੈਸੇ ਛੱਡ ਕੇ ਪੈਸੇ ਮਿਲਦੇ ਨਹੀਂ ਸੀ। ਅਸੀਂ ਆਖਿਆ ਫਾਇਦਾ ਕੀ ਕਰਨ ਦਾ? ਬਸ ਸਾਡੀ ਤੇ ਇੰਨੀ ਕੁ ਰਿਕੁਐਸਟ ਹੈਗੀ ਹੈ, ਇਹ ਪੁਲ ਉੱਚੀ ਕੀਤੀ ਜਾਵੇ। ਜਿਹੜਾ ਦਰਿਆ ਹੈ, ਜਿਹੜੇ ਦਰਿਆ ਹੈ ਪੂਰਾ 3 ਕਿੱਲੇ, 4 ਕਿੱਲੇ ਛਡਾਵੇ ਗੌਰਮੈਂਟ, ਜੋ ਕੁਝ ਕਰੇ, ਇਹ ਉਹ ਕਰ ਸਕਦੀ ਹੈ, ਜਨਤਾ ਨਹੀਂ ਕਰ ਸਕਦੀ। ਬਸ।